ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਤੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਨੋਬੇਲ ਸ਼ਾਂਤੀ ਪੁਰਸਕਾਰ ਦੀ। ਭਾਵੇਂ ਇਹ ਪੁਰਸਕਾਰ ਹਰ ਸਾਲ ਕਿਸੇ ਨਾ ਕਿਸੇ ਵਿਅਕਤੀ ਨੂੰ ਦਿੱਤਾ ਜਾਂਦਾ, ਪਰ ਇਸ ਵਾਰ ਦਾ ਇਹ ਪੁਰਸਕਾਰ ਬੜੀ ਚਰਚਾ ਦੇ ਵਿੱਚ ਰਿਹਾ, ਜਿਹਦੇ ਬਾਰੇ ਚ ਤੁਹਾਡੇ ਨਾਲ ਅੱਜ ਚਰਚਾ ਕਰਾਂਗੇ ਵੀ ਇਹ ਕਿਉਂ ਚਰਚਾ ਦੇ ਵਿੱਚ ਰਿਹਾ। ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ। ਭਾਵੇਂ ਅਸੀਂ ਇਹ ਗੱਲ ਮੰਨਦੇ ਹਾਂ ਬਈ ਪੁਰਸਕਾਰ ਹਾਸਲ ਕਰਨ ਵਾਲਿਆਂ ਦੇ ਆਪਣੇ ਹਿੱਤ ਹੁੰਦੇ ਨੇ ਤੇ ਪੁਰਸਕਾਰ ਦੇਣ ਵਾਲਿਆਂ ਦੇ ਆਪਣੇ ਹਿੱਤ ਨੇ। ਇਹ ਪੁਰਸਕਾਰ ਦਿੱਤੇ ਆਪੋ ਆਪਣੇ ਹਿੱਤਾਂ ਦੇ ਲਈ ਜਾਂਦੇ ਨੇ ਤੇ ਲਏ ਵੀ ਆਪੋ ਆਪਣੇ ਹਿੱਤਾਂ ਦੇ ਲਈ ਜਾਂਦੇ ਨੇ। ਇਸ ਕਰਕੇ ਆਪਾਂ ਇਸ ਚਰਚਾ ਦੇ ਵਿੱਚ ਤਾਂ ਨਹੀਂ ਪਵਾਂਗੇ, ਪਰ ਇਸ ਪੁਰਸਕਾਰ ਦੇ ਇਸ ਵਾਰ ਚਰਚਾ ਦੇ ਵਿੱਚ ਕਿਉਂ ਰਿਹਾ, ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਦੋਸਤੋ, ਇਸ ਵਾਰ ਦਾ ਜਿਹੜਾ ਨੋਬੇਲ ਸ਼ਾਂਤੀ ਪੁਰਸਕਾਰ ਹੈ ਉਹ ਮਾਰੀਆ ਕੋਰੀਨਾ ਮਸ਼ਾਡੋ ਨੂੰ ਦਿੱਤਾ ਗਿਆ, ਜਿਹੜੀ ਕਿ ਵੈਨਜ਼ੂਏਲਾ ਦੀ ਹੈ। ਉਹਨੂੰ ਇਹ ਪੁਰਸਕਾਰ ਇਸ ਕਰਕੇ ਦਿੱਤਾ ਗਿਆ ਕਿ ਉਹਨੇ ਆਪਣੇ ਮੁਲਕ ਦੇ ਵਿੱਚ ਤਾਨਾਸ਼ਾਹੀ ਰੁਚੀਆਂ ਦੇ ਮਾਲਕ ਆਗੂਆਂ ਦੇ ਖਿਲਾਫ ਵਿਰੋਧੀ ਧਿਰ ਜਿਹੜੀ ਖਿੰਡੀ ਖੱਪਰੀ ਸੀ ਉਹਨੂੰ ਇਕੱਠਾ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਤੇ ਇਸ ਗੱਲ ਦੇ ਲਈ ਯਤਨ ਕੀਤਾ ਕਿ ਲੋਕ ਪ੍ਰਤੀਨਿਧ ਸਰਕਾਰ ਵੈਨਜ਼ੂਏਲਾ ਦੇ ਵਿੱਚ ਸਥਾਪਿਤ ਕੀਤੀ ਜਾ ਸਕੇ। ਇਹਨਾਂ ਯਤਨਾਂ ਦੇ ਤਹਿਤ ਜਦੋਂ ਉਹ ਆਪਣੀਆਂ ਕੋਸ਼ਿਸ਼ਾਂ ਕਰਦੀ ਆ ਤਾਂ ਉਹ ਇਸ ਗੱਲ ਦੇ ਵਿੱਚ ਸਫਲ ਹੋ ਜਾਂਦੀ ਆ ਕਿ ਉੱਥੋਂ ਦੇ ਜਿਹੜਾ ਰਾਸ਼ਟਰਪਤੀ ਦੀ ਚੋਣ ਆ, ਨਿਕੋਲਸ ਮਦੂਰੋ ਰਾਸ਼ਟਰਪਤੀ ਸੀ, ਉਹਦੇ ਖਿਲਾਫ ਵਿਰੋਧੀ ਧਿਰ ਲਿਬਰਲ ਪਾਰਟੀ ਦੇ ਵੱਲੋਂ ਉਹ ਉਮੀਦਵਾਰ ਬਣ ਜਾਂਦੀ ਆ। ਪਰ ਹਕੂਮਤ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ, ਇਹਦੇ ਲਈ ਉਹਦੇ ਕਾਗਜ਼ ਰੱਦ ਕਰਵਾ ਦਿੱਤੇ ਜਾਂਦੇ ਆ ਤੇ ਹੁਣ ਉਹ ਲਗਭਗ ਪਿਛਲੇ 14 ਮਹੀਨਿਆਂ ਤੋਂ ਲੁਕ ਛਿਪ ਕੇ ਜਾਣੀ ਵੈਨਜ਼ੂਏਲਾ ਦੇ ਵਿੱਚ ਲੋਕਤੰਤਰਿਕ ਕਦਰਾਂ ਕੀਮਤਾਂ ਤੇ ਲੋਕ ਪ੍ਰਤੀਨਿਧ ਸਰਕਾਰ ਬਣਾਉਣ ਦੇ ਲਈ ਯਤਨਸ਼ੀਲ ਸੀ। ਇਸ ਲਈ ਉਹਨੂੰ ਨੋਬੇਲ ਪੁਰਸਕਾਰ ਦਿੱਤਾ ਗਿਆ। ਇੱਥੋਂ ਤੱਕ ਗੱਲ ਠੀਕ ਆ, ਪਰ ਜਿਹੜੀ ਅਸੀਂ ਕਹਿੰਦੇ ਆ ਵੀ ਇਸ ਪੁਰਸਕਾਰ ਦੇ ਨਾਲ ਇਸ ਵਾਰ ਇੱਕ ਖਾਸ ਗੱਲ ਜੁੜੀ ਹੋਈ ਆ, ਜਿਹੜੀ ਖਿੱਚ ਦਾ ਕੇਂਦਰ ਰਹੀ ਤੇ ਰੁਚੀ ਦਾ ਕਾਰਨ ਵੀ ਰਹੀ। ਉਹ ਗੱਲ ਇਹ ਸੀ ਕਿ ਸੰਯੁਕਤ ਰਾਸ਼ਟਰ ਦੀਆਂ ਸਟੇਜਾਂ ਤੋਂ ਲਾ ਕੇ ਅਮਰੀਕਾ ਦੇ ਅੰਦਰ ਇੱਕ ਚਰਚਾ ਛੇੜੀ ਹੋਈ ਸੀ ਉੱਥੋਂ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕਿ ਇਹ ਜਿਹੜਾ ਪੁਰਸਕਾਰ ਆ ਇਹ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮਿਲਣਾ ਚਾਹੀਦਾ।
ਉਹ ਆਪਣੇ ਆਪ ਦਾ ਦਾਅਵਾ ਆਪ ਹੀ ਪੇਸ਼ ਕਰ ਰਿਹਾ ਸੀ। ਇਹ ਪਹਿਲੀ ਵਾਰ ਹੋਇਆ ਵੀ ਕਿਸੇ ਵੀ ਵਿਅਕਤੀ ਵੱਲੋਂ ਨੋਬੇਲ ਸ਼ਾਂਤੀ ਪੁਰਸਕਾਰ ਦਾ ਦਾਅਵੇਦਾਰ ਆਪਣੇ ਆਪ ਨੂੰ ਆਪ ਪੇਸ਼ ਕਰਨਾ। ਯਾਨੀ ਸੰਯੁਕਤ ਰਾਸ਼ਟਰ ਦੀ ਸਟੇਜ ਦੇ ਉੱਤੇ ਡੋਨਲਡ ਟਰੰਪ ਵੱਲੋਂ ਇਹ ਆਖਿਆ ਗਿਆ ਕਿ ਇਹ ਜਿਹੜਾ ਪੁਰਸਕਾਰ ਆ ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਚੱਲ ਰਹੀਆਂ ਜੰਗਾਂ ਉਹਨਾਂ ਨੂੰ ਖਤਮ ਕਰਵਾਇਆ, ਜਿਹਦੇ ਚੋਂ ਪ੍ਰਮੁੱਖ ਨੇ ਭਾਰਤ ਪਾਕਿਸਤਾਨ ਜੰਗ, ਕੋਸੋਵੋ ਸਰਬੀਆ ਜੰਗ, ਕਾਂਗੋ ਕਵਾਡਾ ਜੰਗ। ਇਹ ਜਿਹੜੀਆਂ ਜੰਗਾਂ ਨੇ ਉਹਨਾਂ ਨੇ ਆਪਣੇ ਯਤਨਾਂ ਦੇ ਸਦਕਾ ਖਤਮ ਕਰਵਾਈਆਂ ਨੇ। ਇਸ ਕਰਕੇ ਇਹ ਪੁਰਸਕਾਰ ਉਹਨਾਂ ਨੂੰ ਮਿਲਣਾ ਚਾਹੀਦਾ। ਇੱਥੇ ਸੀਮਤ ਨਹੀਂ ਇਹ ਗੱਲ, ਉਹਨਾਂ ਨੇ ਫੌਜ ਦੇ ਅਫਸਰਾਂ ਨੂੰ ਵੀ ਕੁਆਂਟੋ ਦੇ ਵਿੱਚ ਇਹ ਗੱਲ ਕਹੀ ਵੀ ਜੇ ਇਸ ਵਾਰ ਦਾ ਜਿਹੜਾ ਨੋਬਲ ਪੁਰਸਕਾਰ ਆ ਉਹ ਆਪਾਂ ਨੂੰ ਨਹੀਂ ਮਿਲਦਾ ਤਾਂ ਇਹਦੇ ਨਾਲ ਅਮਰੀਕਾ ਦੀ ਬੇਇੱਜ਼ਤੀ ਹੋਊਗੀ। ਇੱਥੇ ਵੀ ਗੱਲ ਨਹੀਂ ਰੁਕਦੀ। ਉਸ ਤੋਂ ਬਾਅਦ ਉਹਨਾਂ ਨੇ ਇਸ ਪੁਰਸਕਾਰ ਨੂੰ ਹਾਸਲ ਕਰਨ ਦੇ ਲਈ ਇੱਕ ਪੂਰੀ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਵਾਈਟ ਹਾਊਸ ਦੇ ਜਿਹੜੇ ਕਰਮਚਾਰੀ ਸੀ, ਵਾਈਟ ਹਾਊਸ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਵੱਲੋਂ ਵੀ ਪ੍ਰੈਸ ਬਰੀਫਿੰਗ ਦੇ ਵਿੱਚ ਇਹੀ ਗੱਲਾਂ ਜਿਹੜੀਆਂ ਕਹੀਆਂ ਜਾਂਦੀਆਂ ਰਹੀਆਂ ਲਗਾਤਾਰ, ਤੇ ਇਸ ਕਿਸਮ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਸ ਪੁਰਸਕਾਰ ਦੇ ਲਈ ਸਭ ਤੋਂ ਵੱਡਾ ਦਾਅਵੇਦਾਰ ਉਹ ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਆ। ਇਸ ਕਰਕੇ ਸਾਰੀ ਦੁਨੀਆ ਦੀਆਂ ਨਜ਼ਰਾਂ ਇਸ ਗੱਲ ਦੇ ਉੱਤੇ ਟਿਕੀਆਂ ਹੋਈਆਂ ਸੀ ਕਿ ਕੀ ਇਸ ਵਾਰ ਦਾ ਜਿਹੜਾ ਪੁਰਸਕਾਰ ਆ ਉਹ ਡੋਨਲਡ ਟਰੰਪ ਨੂੰ ਮਿਲੂਗਾ, ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲੂਗਾ। ਸੰਯੁਕਤ ਰਾਸ਼ਟਰ ਦੇ ਮੰਚ ਉੱਤੇ ਡੋਨਲਡ ਟਰੰਪ ਦੀ ਹਾਂ ਦੇ ਵਿੱਚ ਹਾਂ ਮਿਲਾਉਂਦਿਆਂ, ਹਾਮੀ ਭਰਦਿਆਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਵੀ ਇਹ ਗੱਲ ਕਹੀ ਵੀ ਜੇ ਡੋਨਲਡ ਟਰੰਪ ਹੋਰੀਂ ਵਿੱਚ ਨਾ ਆਉਂਦੇ ਤਾਂ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਸੀ ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਇਹ ਇਹਨਾਂ ਦੇ ਯਤਨਾਂ ਸਦਕਾ ਹੀ ਆ ਕਿ ਇਹ ਜੰਗ ਜਿਹੜੀ ਆ, ਇਹਨਾਂ ਦੇ ਕਹਿਣ ਤੇ ਇਹ ਜੰਗ ਜਿਹੜੀ ਇਹ ਰੁਕੀ ਆ। ਇਸ ਕਰਕੇ ਇਹ ਸ਼ਾਂਤੀ ਦੇ ਮਸੀਹਾ ਨੇ। ਪਰ ਦੋਸਤੋ, ਇਸ ਤੋਂ ਅਗਲਾ ਸਵਾਲ ਜਿਹੜਾ ਸਾਡੇ ਸਭ ਦੇ ਮਨਾਂ ਵਿੱਚ ਪੈਦਾ ਹੁੰਦਾ ਉਹ ਇਹ ਆ ਕਿ ਡੋਨਲਡ ਟਰੰਪ ਉਸ ਦੁਨੀਆ ਦੇ ਸਾਮਰਾਜੀ ਮੁਲਕ ਦਾ ਰਾਸ਼ਟਰਪਤੀ ਆ ਜਿਹੜੇ ਮੁਲਕ ਦੀ ਵੱਡੀ ਆਰਥਿਕਤਾ ਦਾ ਹਿੱਸਾ ਹਥਿਆਰਾਂ ਦੇ ਉੱਤੇ ਖੜ੍ਹਾ, ਜਿਸ ਮੁਲਕ ਦੇ ਵਿੱਚ ਸਭ ਤੋਂ ਵੱਡਾ ਕਾਰੋਬਾਰ ਹਥਿਆਰ ਬਣਾਉਣ ਦਾ ਕੀਤਾ ਜਾਂਦਾ, ਯਾਨੀ 60% ਕਾਰੋਬਾਰ ਹਥਿਆਰਾਂ ਨਾਲ ਜੁੜੀਆਂ ਹੋਈਆਂ ਫੈਕਟਰੀਆਂ ਦਾ। ਉਸ ਮੁਲਕ ਦਾ ਰਾਸ਼ਟਰਪਤੀ ਪੂਰੀ ਦੁਨੀਆ ਦੇ ਵਿੱਚ ਸੰਯੁਕਤ ਰਾਸ਼ਟਰ ਦੀ ਸਟੇਜ ਦੇ ਉੱਤੋਂ ਖੜ੍ਹ ਕੇ ਫੌਜੀ ਅਫਸਰਾਂ ਦੇ ਵਿੱਚ ਜਾ ਕੇ ਇਸ ਗੱਲ ਦਾ ਦਾਅਵਾ ਠੋਕਦਾ ਹੈ ਕਿ ਦੁਨੀਆ ਦੇ ਵਿੱਚ ਸ਼ਾਂਤੀ ਦਾ ਮਸੀਹਾ ਉਹ ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਹੈ। ਪਰ ਇਹ ਇੱਕ ਚੰਗੀ ਗੱਲ ਹੋਈ ਕਿ ਇਸ ਨੋਬਲ ਸ਼ਾਂਤੀ ਪੁਰਸਕਾਰ ਦੇ ਲਈ ਡੋਨਲਡ ਟਰੰਪ ਨੂੰ ਨਹੀਂ ਚੁਣਿਆ ਗਿਆ, ਸਗੋਂ ਇਹਦੇ ਲਈ ਚੁਣਿਆ ਕਿਹਨੂੰ ਗਿਆ? ਚੁਣਿਆ ਗਿਆ ਵੈਨਜ਼ੂਏਲਾ ਦੀ ਮਾਰੀਆ ਕੋਰੀਨਾ ਮਸ਼ਾਡੋ ਨੂੰ, ਜਿਹੜੀ ਕਿ ਵੈਨਜ਼ੂਏਲਾ ਦੇ ਵਿੱਚ ਲੋਕ ਪ੍ਰਤੀਨਿਧ ਸਰਕਾਰ ਬਣਾਉਣ ਦੇ ਲਈ ਯਤਨਸ਼ੀਲ ਆ। ਸੋ ਇਸ ਲਈ ਇਹ ਪੁਰਸਕਾਰ ਆਪਣੇ ਆਪ ਦੇ ਵਿੱਚ ਬੜਾ ਰੌਚਕ ਰਿਹਾ ਤੇ ਆਪਣੇ ਆਪ ਦੇ ਵਿੱਚ ਇੰਟਰਸਟਿੰਗ ਰਿਹਾ। ਲੋਕਾਂ ਦੀਆਂ ਨਜ਼ਰਾਂ, ਦੁਨੀਆ ਪੱਧਰ ਦੇ ਲੋਕਾਂ ਦੀਆਂ ਨਜ਼ਰਾਂ ਇਸ ਪੁਰਸਕਾਰ ਦੇ ਉੱਤੇ ਲੱਗੀਆਂ ਹੋਈਆਂ ਸੀ ਕਿ ਆਖਰ ਨੂੰ ਇਹ ਪੁਰਸਕਾਰ ਕਿਹਨੂੰ ਮਿਲੂਗਾ। ਸੋ ਇਸ ਲਈ ਅਸੀਂ ਜਦੋਂ ਇਹ ਗੱਲ ਕਰਦੇ ਹਾਂ ਕਿ ਇਹ ਪੁਰਸਕਾਰ ਜਿਹੜੇ ਦਿੱਤੇ ਜਾਂਦੇ ਨੇ, ਇਹਨਾਂ ਦੀ ਆਪਣੀ ਇੱਕ ਅਹਿਮੀਅਤ ਆ। ਇਸ ਅਹਿਮੀਅਤ ਨੂੰ ਕਿਸੇ ਮੁਲਕ ਦੇ ਦਬਾਅ ਥੱਲੇ ਜਾਂ ਕਿਸੇ ਵਿਅਕਤੀ ਖਾਸ ਦੇ ਦਬਾਅ ਥੱਲੇ ਆ ਕੇ ਜਿਹੜਾ ਵੰਡਣਾ ਹੈ, ਉਹ ਇਸ ਪੁਰਸਕਾਰ ਦੀ ਅਹਿਮੀਅਤ ਨੂੰ ਘਟਾ ਸਕਦਾ ਹੈ। ਸੋ ਇਸ ਲਈ ਇਸ ਵਾਰ ਦਾ ਜਿਹੜਾ ਇਹ ਪੁਰਸਕਾਰ ਆ, ਉਹ ਦਬਾਅ ਹੋਣ ਦੇ ਬਾਵਜੂਦ ਵੀ ਆਪਣੀ ਪੁਰਾਣੀ ਪਰੰਪਰਾ ਤੇ ਪੁਰਾਣੀ ਪ੍ਰਕਿਰਿਆ ਦੇ ਵਿੱਚੋਂ ਹੁੰਦਾ ਹੋਇਆ ਮਸ਼ਾਡੋ ਨੂੰ ਦਿੱਤਾ ਗਿਆ। ਇਹ ਇੱਕ ਚੰਗਾ ਸੰਦੇਸ਼ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ, ਇੰਟਰਸਟਿੰਗ ਲੱਗੀ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕ ਇਸ ਸੱਚਾਈ ਨੂੰ ਜਾਣ ਸਕਣ।